ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਯੰਗ ਫਾਰਮਰ ਚੈਨਲ ਦੇਖਣ ਵਾਲਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਆਏ ਹੋਏ ਹਾਂ PAU ਕਿਸਾਨ ਮੇਲਾ ਸਤੰਬਰ 2024 ਦੇ ਵਿੱਚ। 2 ਦਿਨਾਂ ਦਾ ਕਿਸਾਨ ਮੇਲਾ ਚੱਲ ਰਿਹਾ ਹੈਗਾ ਤੇ ਆਪਣੇ ਨਾਲ ਨੇ ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਬਹੁਤ ਹੀ ਅਗਾਂਹਵਧੂ ਕਿਸਾਨ ਸਰਦਾਰ ਗੁਰਦਿਆਲ ਸਿੰਘ ਜੀ, ਜਿਹੜੇ ਕਿ ਪਿਛਲੇ ਕਾਫੀ ਸਮੇਂ ਤੋਂ ਹਲਦੀ ਦੀ ਖੇਤੀ ਦੇ ਨਾਲ ਜੁੜੇ ਹੋਏ ਨੇ ਤੇ ਹਲਦੀ ਦੀਆਂ ਇਹਨਾਂ ਕੋਲੇ ਦੋ ਤਿੰਨ ਕਿਸਮਾਂ ਹੈਗੀਆਂ ਨੇ। ਆਜੋ ਸਾਰੀ ਜਾਣਕਾਰੀ ਲੈਂਦੇ ਆ, ਕਿਵੇਂ ਇਹ ਖੇਤੀ ਸ਼ੁਰੂ ਕੀਤੀ ਤੇ ਕਿਵੇਂ ਅੱਜ ਮਾਰਕੀਟਿੰਗ ਕਰਦੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਦੇ ਲਈ।
Welcome, ਧੰਨਵਾਦ ਤੁਹਾਡਾ ਜੀ।
ਤੇ ਤੁਹਾਡਾ ਕੰਮ ਹਨਾ ਆਪਾਂ ਦੇਖਦੇ ਰਹਿੰਦੇ ਹਾਂ ਫੇਸਬੁੱਕ ਤੇ ਵੀ, ਕਿੱਦਾਂ ਆਪਾਂ ਤੁਸੀਂ ਰਲ ਮਿਲ ਕੇ ਸਾਰੇ ਕਿਸਾਨ ਬਾਜ਼ਾਰ ਲਾਉਣੇ ਹੋ।
ਹਾਂਜੀ,
ਸਭ ਤੋਂ ਪਹਿਲਾਂ ਆਪਣੇ ਬਾਰੇ ਦੱਸੋ ਜੀ, ਕਿਹੜਾ ਪਿੰਡ ਆਪਣਾ ਤੇ ਹਲਦੀ ਦੀ ਖੇਤੀ ਕਿਵੇਂ ਸ਼ੁਰੂ ਕੀਤੀ ਸੀਗੀ?
ਮੇਰਾ ਨਾਂ ਗੁਰਦਿਆਲ ਸਿੰਘ, ਪਿੰਡ ਸੱਲੋਪੁਰ, ਬਲਾਕ ਕਾਹਨੂੰਵਾਨ, ਡਿਸਟ੍ਰਿਕਟ ਗੁਰਦਾਸਪੁਰ ਜੀ। 2004 ਦੇ ਵਿੱਚ ਥੋੜ੍ਹੇ ਰਕਬੇ ਤੋਂ ਹਲਦੀ ਦੀ ਖੇਤੀ ਸ਼ੁਰੂ ਕੀਤੀ ਸੀਗੀ।
ਹਾਂਜੀ।
ਤੇ ਜਦੋਂ ਮੰਡੀ ਵਿੱਚ ਵੇਚੀ ਆ, ਮਾਰਕੀਟ ਦਿੱਤੇ ਆ, ਸਾਨੂੰ ਤਾਂ ਪੈਸੇ ਚੰਗੇ ਬਣੇ।
ਹਾਂਜੀ।
ਉਹ ਤੋਂ ਵੀ ਸਾਡਾ ਰੁਝਾਨ ਹੋ ਗਿਆ ਕਿ ਯਾਰ ਇਹ ਥੋੜ੍ਹੇ ਜਿਹੇ ਥਾਂ ਦੇ ਵਿੱਚ ਇੰਨੇ ਪੈਸੇ ਵੱਟੇ ਗਏ ਤੇ ਜੇ ਜ਼ਿਆਦਾ ਰਕਬਾ ਹੋਵੇ ਤਾਂ ਕਿਉਂ ਨਹੀਂ ਇਹ 'ਚ ਵੱਧ ਪੈਸੇ ਮਿਲ ਸਕਦੇ ਇਹਦੇ ਵਿੱਚੋਂ।
ਹਾਂਜੀ। ਹਾਂਜੀ।
ਅਸੀਂ ਅਗਲੇ ਸਾਲ ਇੱਕ ਕਨਾਲ ਕਰਤੀ, ਕਨਾਲ ਦੇ ਵਿੱਚ ਵੀ ਸਾਨੂੰ ਜਿਹੜੀ ਸਾਡੀ ਵਿਕਰੀ ਹੋ ਗਈ। ਫਿਰ 2 ਕਨਾਲ ਕਰਤੀ, 3 ਕਨਾਲ ਕਰਤੀ, ਕਰਦੇ ਕਰਦੇ ਕਿੱਲੇ 'ਤੇ ਆ ਗਏ।
ਅੱਛਾ ਜੀ। ਹਾਂਜੀ।
ਜਦੋਂ ਕਿੱਲਾ ਕੀਤੀ ਵੀ ਸਾਨੂੰ ਹੱਥੀਂ ਮਿਹਨਤ ਜ਼ਿਆਦਾ ਕਰਨੀ ਪੈਂਦੀ ਸੀਗੀ।
ਹਾਂਜੀ।
ਫਿਰ ਅਸੀਂ ਉਸੇ ਪਲਾਂਟ ਵਾਲੇ ਪਾਸੇ ਤੁਰੇ, ਸਾਨੂੰ ਪਲਾਂਟ ਚਾਹੀਦਾ, ਛੋਟਾ ਮੋਟਾ ਚਾਹੀਦਾ।
ਹਾਂਜੀ।
ਫਿਰ 2007 ਵਿੱਚ ਅਸੀਂ ਹਲਦੀ ਦਾ ਪਲਾਂਟ ਜਿਹੜਾ ਲਾ ਲਿਆ ਆਪਣਾ, ਪ੍ਰੋਸੈਸਿੰਗ ਪਲਾਂਟ ਜਿਹੜਾ ਲਾ ਲਿਆ।
ਪ੍ਰੋਸੈਸਿੰਗ ਪਲਾਂਟ ਜੀ। ਜੀ।
ਉਹਦਾ ਲਗਾਤਾਰ ਚੱਲਦੇ ਜਿਉਂ ਜਿਉਂ ਸਾਡੀ ਮਾਰਕੀਟ ਜਿਹੜੀ ਉਹ ਵੱਧਦੀ ਜਾਂਦੀ ਆ, ਓਨਾ ਚਿਰ ਅਸੀਂ ਸਾਡੀ ਪੈਦਾ ਪ੍ਰੋਡਕਸ਼ਨ ਵਧਾਈ ਜਾਂਦੇ ਆ ਅਤੇ ਹਰ ਸਾਲ ਹੀ ਸਾਡਾ ਮਤਲਬ ਗ੍ਰਾਫ ਜਿਹੜਾ ਉੱਪਰ ਹੀ ਜਾਂਦਾ।
ਹਾਂਜੀ। ਉੱਪਰ ਜਾ ਰਿਹਾ ਜੀ। ਜਦੋਂ ਆਪਾਂ ਪਹਿਲੀ ਵਾਰ ਸ਼ੁਰੂ ਕੀਤਾ ਸੀ, ਉਦੋਂ ਖਿਆਲ ਕਿਵੇਂ ਆਇਆ ਸੀਗਾ ਵੀ ਆਪਾਂ ਹਲਦੀ ਦੀ ਖੇਤੀ ਕਰਨੀ ਹੈਗੀ ਆ? ਤੁਹਾਡੇ ਏਰੀਏ ਦੇ ਵਿੱਚ ਪਹਿਲਾਂ ਹੁੰਦੀ ਸੀ?
ਨਹੀਂ, ਸਾਡੇ ਏਰੀਏ 'ਚ ਨਹੀਂ ਪਹਿਲਾਂ ਹੁੰਦੀ। ਸਾਡੇ ਏਰੀਏ 'ਚ ਇੱਦਾਂ ਆਇਆ ਵੀ ਉਹ ਜਿਸ ਥਾਂ ਦੇ ਉੱਤੇ ਸਬਜ਼ੀ ਲਾਉਂਦੇ ਸੀਗੇ ਨਾ, ਉੱਥੇ ਥੋੜ੍ਹਾ ਸੌਰਾ ਹੋ ਕੇ ਸਬਜ਼ੀ ਲੱਗਣੀ ਬੰਦ ਉੱਥੇ ਹੋ ਗਈ ਸੌਰੇ ਕਰਕੇ।
ਹਾਂਜੀ। ਅੱਛਾ ਜੀ।
ਉੱਥੇ ਹਲਦੀ ਲਾ ਤੀ, ਹਲਦੀ ਕਾਫੀ ਉਹ 'ਚੋਂ ਨਿਕਲੀ ਅਤੇ ਉਹ ਜਦੋਂ ਮਤਲਬ ਵੰਡ ਕੇ ਵੀ ਸਾਰੇ ਭੈਣਾਂ ਨੂੰ, ਭੂਆ ਸਾਰਿਆਂ ਨੂੰ ਰਿਸ਼ਤੇਦਾਰਾਂ ਨੂੰ ਦੇ ਦੂ ਕੇ ਤਾਂ ਵੀ ਕਾਫੀ ਬਚੀ ਸੀਗੀ।
ਅੱਛਾ ਜੀ। ਹੂੰ।
ਫਿਰ ਉਹ ਵੇਚੀ ਹੈ ਜਦੋਂ ਤੇ ਪੈਸੇ ਚੰਗੇ ਜਿਹੇ ਬਟੋਏ, ਵਧੀਆ ਰੇਟ 'ਤੇ ਵਿਕੀ ਹੈ।
ਵਧੀਆ ਰੇਟ 'ਤੇ ਵਿਕੀ ਹੈ ਨਾ।
ਇਸ ਕਰਕੇ ਤਾਂ ਸਾਡਾ ਰੁਝਾਨ ਆ ਵੀ ਥੋੜ੍ਹੇ ਥਾਂ ਵੀ ਇੰਨੇ ਪੈਸੇ ਵੱਟੇ ਕਿ ਜ਼ਿਆਦਾ ਰਕਬਾ ਹੋਵੇ ਤੇ ਪੈਸੇ ਵਧੀਆ ਬਣ ਸਕਦੇ ਇਹਦੇ ਵਿੱਚ।
ਹੂੰ। ਜਿੱਦਾਂ ਫਿਰ ਤੁਸੀਂ ਹੁਣ ਪ੍ਰੋਸੈਸ ਕਰਕੇ ਹਲਦੀ ਸੇਲ ਕਰਦੇ ਹੋ ਨਾ ਜੀ, ਆਪਣੀ ਮਾਰਕੀਟਿੰਗ ਦਾ ਕੀ ਤਰੀਕਾ ਹੈਗਾ?
ਹਾਂਜੀ,
ਹੋਲਸੇਲ ਸੇਲ ਕਰਦੇ ਹੋ ਜਾਂ ਸਾਰੀ ਡਾਇਰੈਕਟ ਮਾਰਕੀਟਿੰਗ ਹੀ ਕਰਦੇ ਹੋ?
ਇਹ ਦੇਖੋ ਸਾਡੀ ਹੋਲਸੇਲ ਵੀ ਸਾਡੀ ਚੱਲਦੀ ਆ। ਸਾਡੇ ਗਾੜੀ ਪੱਕੇ ਗਾਹਕ ਲੱਗੇ ਜਿਹੜੇ ਸਾਡੇ ਕੋਲ ਗਾੜੀ ਖੜ ਕੇ ਅੱਗੇ ਗਾੜੀ ਵੇਚਦੇ ਆ, ਉਹ ਵੀ ਹੈਗੇ ਆ, ਪਰ ਸਾਡੀ ਸਿੱਧੀ ਡਾਇਰੈਕਟ ਨੂੰ ਕੰਜ਼ਿਊਮਰ ਨੂੰ ਸਿੱਧੀ ਵੇਚਦੇ ਅਸੀਂ।
ਹਾਂਜੀ। ਹੂੰ। ਜੀ।
ਅਤੇ ਸਾਡਾ ਕਿਸਾਨ ਬਾਜ਼ਾਰ ਚੱਲਦਾ, ਕਿਸਾਨ ਬਾਜ਼ਾਰ ਸਾਡੇ ਕਾਫੀ ਲੋਕ ਸਾਡੇ ਨਾਲ ਜੁੜੇ ਦੇ ਆ। ਉਹ ਹਫ਼ਤੇ 2 ਦਿਨ ਉੱਥੇ ਉਹ ਲਾਉਂਦੇ ਆ।
ਹਾਂਜੀ।
ਅਤੇ ਸਾਡੇ ਕੋਲ ਤਿੰਨ ਸਾਡੀਆਂ ਕਿਸਾਨ ਹੱਟਾਂ ਹੈਗੀਆਂ ਗੁਰਦਾਸਪੁਰ, ਇੱਕ ਕਾਹਨੂੰਵਾਨ, ਇੱਕ ਬਟਾਲੇ ਵਿੱਚ ਵਾ।
ਹਾਂਜੀ।
ਤਿੰਨ ਥਾਂ ਸਾਡੀਆਂ ਕਿਸਾਨ ਹੱਟਾਂ ਹੈਗੀਆਂ ਵਾ, ਉਹ ਸਾਡੇ ਏਰੀਆ ਲਾਗੇ ਲਾਗੇ ਸਾਰੇ ਕਵਰ ਕਰਦੇ। ਪਰ ਜਿੰਨੇ ਸਾਡੇ ਜਿਹੜੇ ਆਪਣੇ ਮਿੱਤਰ ਹੈਗੇ, ਉਹ ਸਾਰੇ ਜਿਹੜੇ ਸਾਡੇ ਕਸਟਮਰ ਕੇਅਰ ਸੈਂਟਰ ਹੀ ਹੈਗੇ, ਮਤਲਬ ਹੋਲਸੇਲ ਦੇ ਸਾਰੇ ਉਹ।
ਹੂੰ। ਜੀ, ਇਹ ਆਪਣੀ ਆ ਗਈ ਪੈਕਿੰਗ 'ਚ ਹੈ ਨਾ ਜੀ?
ਇਹ ਪੈਕਿੰਗ ਬ੍ਰਾਂਡ ਆਪਣਾ ਜਿਹੜਾ ਰੱਖਿਆ ਜੀ,
ਤੁਹਾਡੇ ਬ੍ਰਾਂਡ ਦਾ ਨਾਮ ਹੈਗਾ ਐਗਰੀ ਬ੍ਰਾਂਡ ਹਲਦੀ।
ਐਗਰੀ ਬ੍ਰਾਂਡ ਨਾਂ ਤੇ ਆ। ਹਾਂਜੀ ਹਾਂਜੀ।
ਅੱਛਾ, ਤੁਸੀਂ ਐਗ ਮਾਰਕ ਕਰਵਾਈ ਹੋਈ ਹੈ ਜੀ?
ਐਗ ਮਾਰਕਾ ਪਹਿਲਾਂ ਸੀਗੀ, ਹੁਣ ਮੈਂ ਨਹੀਂ ਕਰਾਈ, ਗਾੜੀ ਬੰਦ ਕਰਤੀ ਸੀ।
ਜੀ ਜੀ।
ਹਾਂਜੀ
ਜਿੱਦਾਂ ਤੁਸੀਂ ਕੰਮ ਕਰ ਰਹੇ ਹੋ ਹਨਾ, ਬਹੁਤ ਕਿਸਾਨ ਹੈਗੇ ਆ ਜਿਹੜੇ ਸ਼ੁਰੂ ਕਰਦੇ ਆ ਖੇਤੀ, ਹਲਦੀ ਦੀ ਖੇਤੀ ਹੋ ਗਈ ਜਾਂ ਹੋਰ ਸਬਜ਼ੀਆਂ, ਪਰ 2-4 ਸਾਲ ਦੇ ਵਿੱਚ ਛੱਡ ਜਾਂਦੇ ਆ ਕਿ ਮਿਹਨਤ ਜ਼ਿਆਦਾ ਐਂ ਵੇਚਣੀ ਪੈਂਦੀ ਆ।
ਹਾਂਜੀ ਹਾਂਜੀ।
ਕਿਸਾਨ ਆਪਣੇ ਕਣਕ ਝੋਨੇ ਵਾਲੇ ਫਸਲੀ ਚੱਕਰ ਦੇ ਵਿੱਚ ਉਲਝੇ ਹੋਏ ਆ। ਤੁਸੀਂ ਆਪਦੇ ਤਜਰਬੇ 'ਚੋਂ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਜਿਹੜੀ ਮਾਰਕੀਟਿੰਗ ਆਪ ਕਰਨੀ ਹੈ ਕਿੰਨੀ ਕੁ ਔਖੀ ਹੈ ਜਾਂ ਸੌਖੀ ਹੈ ਜੀ?
ਦੇਖੋ ਉਹਦੇ ਵਿੱਚ ਵੇਖੋ, ਕਿਸਾਨ ਜਿਹੜੀ ਪੈਦਾਵਾਰ ਤੇ ਸਾਰੀ ਕਰ ਲੈਂਦਾ, ਜਿਹੜਾ ਔਖਾ ਕੰਮ ਸਭ ਤੋਂ ਪੈਦਾਵਾਰ ਦਾ ਵਾ ਉਹ ਕਰਦਾ।
ਹਾਂਜੀ
ਜਦੋਂ ਮਾਰਕੀਟਿੰਗ ਦੀ ਗੱਲ ਆਉਂਦੀ ਆ ਨਾ, ਤੇ ਮਾਰਕੀਟਿੰਗ ਦੇ ਵਿੱਚ ਕਿਸਾਨ ਜਿਹੜਾ ਉਦੋਂ ਨਾ ਫਿਰ ਉਹ ਕਹਿੰਦਾ ਯਾਰ ਮੈਨੂੰ ਥੋੜ੍ਹੀ ਸ਼ਰਮ ਆਉਂਦੀ ਹੈ ਕਿਤੇ ਖੜਾ ਹੋ ਕੇ ਜਾ ਕੇ ਵੇਚਣ ਦੇ ਆ ਜਾਂ ਬਾਜ਼ਾਰ 'ਚ ਖਲੋ ਕੇ ਵੇਚਣ ਨੂੰ ਸ਼ਰਮ ਆਉਂਦੀ ਆ।
ਹਾਂਜੀ। ਨੇੜੇ ਆ। ਹਾਂਜੀ।
ਪਰ ਸ਼ਰਮ ਕਰਨ ਦੀ ਕੋਈ ਲੋੜ ਨਹੀਂ ਗੀ, ਸਾਡੀ ਆਪਣੀ ਚੀਜ਼ ਵੇਚਣ ਦੇ ਆ, ਅਸੀਂ ਗਲਤ ਕੰਮ ਨਹੀਂ ਕਰਨ ਦੇ।
ਹੂੰ। ਹਾਂਜੀ। ਜੀ
ਤੇ ਜਦੋਂ ਅਸੀਂ ਆਪਣੀ ਚੀਜ਼ ਆਪ ਵੇਚਾਂਗੇ, ਸਾਨੂੰ ਗਾਹਕ ਲੈ ਕੇ ਜਾਏ, ਗਾਹਕ ਨੂੰ ਚੀਜ਼ ਪਸੰਦ ਆਉਂਦੀ, ਮੁੜ ਕੇ ਸਾਡੇ ਕੋਲ ਦੁਬਾਰਾ ਮੰਗਦਾ, ਤੇ ਕਿਸਾਨ ਨੂੰ ਵੀ ਮਾਣ ਮਹਿਸੂਸ ਹੁੰਦਾ, ਦੂਜਾ ਗਾਹਕ ਨੂੰ ਸੰਤੁਸ਼ਟੀ ਹੁੰਦੀ ਆ ਕਿ ਮੈਨੂੰ ਚੀਜ਼ ਵਧੀਆ ਮਿਲੀ, ਪਿਓਰ ਮਿਲੀ ਆ।
ਜੀ। ਹੂੰ। ਹਾਂਜੀ
ਅੱਜ ਵੀ ਸਾਡੇ ਕੋਲੋਂ ਜਿਹੜੇ ਪਿਛਲੇ ਸਾਲ ਸਾਡੇ ਕੋਲ ਦਾਲਾਂ ਖੜੀਆਂ ਸੀਗੀਆਂ, ਉਹ ਲੇਡੀਜ਼ ਆਈਆਂ ਦੁਬਾਰਾ ਸਾਡੇ ਕੋਲ ਉਹੀ ਚਣੇ ਲੈ ਕੇ ਦੁਬਾਰਾ ਮੰਗ ਕੇ ਗਈਆਂ ਉਹ ਵੀ ਸਾਨੂੰ ਵੀ ਚਣੇ ਚਾਹੀਦੇ ਆ।
ਹਾਂਜੀ। ਅੱਛਾ ਜੀ। ਤੁਸੀਂ ਹਰ ਸਾਲ ਹੀ ਇੱਥੇ ਆਉਂਦੇ ਹੋ?
ਹਰ ਸਾਲ ਇੱਥੇ ਮੇਲੇ 'ਚ ਆ ਕੇ ਆਉਂਦੇ ਆ।
ਇੱਕ ਜਿਵੇਂ ਆਪਾਂ ਦੇਖਦੇ ਹਾਂ ਜੀ, ਹਲਦੀ ਦੀ ਮਾਰਕੀਟ ਦੇ ਵਿੱਚ ਬੜੇ ਤਗੜੇ ਤਗੜੇ ਵਪਾਰੀ ਆ ਹਨਾ, ਐਡਾ ਤਗੜਾ ਹਲਦੀ ਦਾ ਕਾਰੋਬਾਰ ਆ।
ਹਾਂਜੀ
ਆਪਣੇ ਇੰਡੀਆ ਦੇ ਵਿੱਚ ਬਹੁਤ ਸਟੇਟਾਂ ਜਿੱਥੇ ਹਲਦੀ ਦੀ ਫਸਲ ਬਹੁਤ ਹੁੰਦੀ ਆ, ਇਹਦੇ ਵਿੱਚ ਮਿਲਾਵਟ ਵੀ ਬਹੁਤ ਹੁੰਦੀ ਆ।
ਹਾਂਜੀ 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 ਹਾਂਜੀ।
ਜਿਵੇਂ ਤੁਹਾਡੇ ਵਰਗੇ ਕਿਸਾਨ ਆ ਜਿਹੜੇ ਆਪ ਮਾਰਕੀਟਿੰਗ ਕਰਦੇ ਆ, ਬਾਜ਼ਾਰ ਵਾਲੀ ਹਲਦੀ ਨਾਲੋਂ ਤੁਹਾਡਾ ਜਿਹੜਾ ਫਸਲ ਦਾ ਕੀ ਫਰਕ ਹੈਗਾ, ਕਿੱਥੇ ਕਿੱਥੇ ਇਹਦੇ 'ਚ ਮਿਲਾਵਟ ਹੁੰਦੀ ਆ, ਜਿਹੜੀ ਤੁਹਾਡੀ ਕੁਆਲਿਟੀ ਹੈ ਬਾਜ਼ਾਰ ਨਾਲੋਂ ਕਿੰਨੀ ਕੁ ਡਿਫਰੈਂਸ ਹੈਗਾ ਇਹਦਾ ਜੀ?
ਹੂੰ। ਦੇਖੋ, ਜਿਹੜੇ ਬਾਜ਼ਾਰ ਵਾਲੇ 'ਚ ਕਿੰਨੀ ਮਿਲਾਵਟ ਹੁੰਦੀ ਕਿੰਨੀ ਨਹੀਂ, ਮੈਂ ਉਹਦੇ ਬਾਰੇ ਕੁਛ ਨਹੀਂ ਕਹਿਣਾ।
ਹੂੰ।
ਅਸੀਂ ਆਪਣੀ ਦੀ ਗੱਲ ਕਰਾਂਗੇ।
ਹਾਂਜੀ।
ਇਹ ਚੀਜ਼ ਜਿਹੜੀ ਸਾਡੇ ਕੋਲ ਬਿਲਕੁਲ 100% ਪਿਓਰ ਹੁੰਦੀ ਆ, ਕੋਈ ਇਹ 'ਚ ਮਿਕਸਿੰਗ ਨਹੀਂ, ਕੋਈ ਇਹਦੇ ਵਿੱਚ ਇਹਨਾਂ ਵਿੱਚੋਂ ਕੱਢਣਾ ਨਹੀਂ, ਕੁਛ ਪਾਇਆ ਨਹੀਂ ਇਹਦੇ ਵਿੱਚ ਐਕਸਟਰਾ, ਜੋ ਕੁਝ ਹੈਗਾ ਉੱਦਾਂ ਹੀ ਪੀਹ ਕੇ ਸਾਰੇ ਕਸਟਮਰ ਦੇ ਦਿੰਦੇ ਆ।
ਜੀ। ਹਾਂਜੀ। ਹੂੰ।
ਇਹ ਚੀਜ਼ ਦੀ ਜਿਹੜੀ ਸਰਟੀਫਿਕੇਸ਼ਨ ਗਾਹਕ ਕਰਨ ਦਿਆ ਵਾ, ਗਾਹਕ ਕਰਨ ਦਿਆ ਵੀ ਵਾਕਿਆ ਚੀਜ਼ ਮੈਨੂੰ ਸਹੀ ਲੱਗਦੀ ਆ।
ਗਾਹਕ ਦੱਸਦਾ ਜੀ।
ਗਾਹਕ ਮੁੜ ਕੇ ਸਾਡੇ ਕੋਲ ਤਾਂ ਆਉਂਦਾ ਕਿ ਉਹਨੂੰ ਚੀਜ਼ ਚੰਗੀ ਮਿਲਦੀ ਆ।
ਜੀ।
ਬਾਜ਼ਾਰ ਦੇ ਵਿੱਚ ਸਸਤੀਆਂ ਵੀ ਹਲਦੀਆਂ, ਮਹਿੰਗੀਆਂ ਵੀ ਹੈਗੀਆਂ, ਪਰ ਫਿਰ ਵੀ ਗਾਹਕ ਸਾਡੇ ਕੋਲ ਆਉਂਦਾ ਇਸ ਕਰਕੇ ਕਿ ਉਹਨੂੰ ਚੀਜ਼ ਜਿਹੜੀ ਓਰੀਜਨਲ ਮਿਲਦੀ ਹੈ, ਪਿਓਰ ਚੀਜ਼ ਮਿਲਦੀ ਹੈਗੀ।
ਹੂੰ ਹੂੰ। ਇੱਕ ਨਵੀਂ ਚੀਜ਼ ਦੇਖੀ ਤੁਹਾਡੇ ਕੋਲ ਇਹ ਹਨਾ, ਕਾਲੀ ਹਲਦੀ ਜੀ, ਇਹਦੇ ਬਾਰੇ ਵੀ ਦੱਸਿਓ ਕਿੱਥੋਂ ਦੀ ਹੈਗੀ ਆ ਫਸਲ ਇਹ, ਤੁਸੀਂ ਕਿੰਨੇ ਟਾਈਮ ਤੋਂ ਉਗਾ ਰਹੇ ਹੋ ਇਹਨੂੰ, ਕੀ ਕੀ ਫਾਇਦੇ ਨੇ ਇਹਦੇ?
ਹਾਂ, ਕਾਲੀ ਹਲਦੀ ਹੈ। ਇਹ ਨਾ ਦੂਜੀ ਸਟੇਟ ਵਿੱਚੋਂ ਇਹਦਾ ਸੀਡ ਲੈ ਕੇ ਸਾਡੇ ਇੱਕ ਇੱਥੇ ਕਿਸਾਨ ਹੈਗੇ ਆ ਮਹਿੰਦਰ ਸਿੰਘ ਦੋਸਾਂਝ ਜਗਤਪੁਰ ਦੇ, ਉਹ ਲੈ ਕੇ ਆਏ ਸੀਗੇ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਮੈਨੂੰ ਗਾੜੀ 4-5 ਕਿਲੋ ਸੀਡ ਦਿੱਤਾ ਸੀਗਾ ਤੇ ਮੈਂ ਕਾਫੀ ਟਾਈਮ ਤੋਂ ਬਾਅਦ ਇਹਦਾ ਸੀਡ ਬਣਾਇਆ।
ਹੂੰ।
ਇਹਦਾ ਸੀਡ ਬਣਾ ਕੇ ਤੇ ਫਿਰ ਮੈਂ ਪਹਿਲਾਂ ਸੀਡ ਤਿਆਰ ਕੀਤਾ, ਫਿਰ ਤੋਂ ਦੁਬਾਰਾ ਪ੍ਰੋਡਕਸ਼ਨ ਜਿਹੜੀ ਕਰਨੀ ਸ਼ੁਰੂ ਕੀਤੀ।
ਹਾਂਜੀ। ਹੂੰ। ਜੀ
ਤੇ ਹੁਣ ਇਸ ਟਾਈਮ ਮੈਂ ਪਹਿਲੇ ਸਾਲ ਮੇਰੇ ਤੋਂ 4 ਕਿੱਲੇ, ਇਸ ਸਾਲ ਮੈਂ 4 ਕਿੱਲਿਆਂ ਦੀ ਜਿਹੜੀ ਬਿਜਾਈ ਕੀਤੀ ਇਹਦੀ।
ਜੀ। ਇਹਦੀ ਗੰਢੀ ਕਾਲੇ ਰੰਗ ਦੀ ਹੁੰਦੀ ਹੈ ਜੀ?
ਇਹਦੀ ਗੰਢੀ ਨੀਲੇ ਜਾਮਨੂ ਰੰਗ ਦੀ ਹੁੰਦੀ, ਪੱਤਿਆਂ 'ਚ ਧਾਨੀ ਜਾਮਨੂ ਰੰਗ ਦੀ ਹੁੰਦੀ ਆ ਵਾ।
ਨੀਲੇ। ਜੀ।
ਤੇ ਅਗਰ ਜਿੰਨੇ ਇਹਦੀ ਵਾਲ ਕਰ ਲੈਂਦੇ ਆ, ਫਿਰ ਗੱਠੀ ਦੇ ਰੰਗ ਦਾ ਧਨੀਆ ਪਾਊਡਰ ਵਰਗਾ ਜਿਹੜਾ ਹੋ ਜਾਂਦਾ ਵਾ, ਵਾਈਟ ਜਿਹਾ ਰੰਗ ਦਾ ਆ ਜਾਂਦਾ ਵਾ ਗੱਠੀ ਦਾ।
ਅੱਛਾ ਜੀ। ਜੀ, ਇਹਦੇ ਫਿਰ ਮੈਡੀਸਨ ਵੈਲਿਊ ਕਾਫੀ ਹੈ ਨਾ?
ਇਹ 'ਚ ਮੈਡੀਕਲ ਵੈਲਿਊ ਬਹੁਤ ਜ਼ਿਆਦਾ ਹੈਗੀ ਆ। ਇਹਦੇ ਵਿੱਚ ਇੱਕ ਜਿਸ ਤਰ੍ਹਾਂ ਕਿ ਇਹ ਸ਼ੂਗਰ ਹੋ ਗਈ ਆ, ਹਾਈ ਬੀਪੀ ਹੋ ਗਿਆ, ਫੈਟੀ ਲੀਵਰ ਆ, ਇਨਫੈਕਸ਼ਨ ਕੋਈ ਵੀ ਆ, ਪੇਟ ਦੀ ਆ, ਜਿਗਰ ਦੀ ਆ, ਗੁਰਦੇ ਦੀ ਆ, ਇਹ ਸਾਰੀਆਂ ਵਾਸਤੇ ਹੁੰਦੀ ਆ।
ਹਾਂਜੀ। ਜੀ। ਹਾਂਜੀ। ਜੀ।
ਫਿਰ ਜੋੜਾਂ ਦਰਦਾਂ ਵਾਸਤੇ ਆ, ਫਿਰ ਸੋਜਸ ਵਾਸਤੇ, ਸੋਜਸ਼ ਦੇ ਅੰਦਰ ਦੀ ਬਾਹਰ ਦੇ ਵਾਸਤੇ ਹੁੰਦੀ ਏ।
ਹੂੰ।
ਤੇ ਬਹੁਤ ਸਹੀ ਕੰਮ ਕਰਦੀ।
ਜੀ।
ਸਿਰਫ ਲੈਣੀ ਇੱਕ ਚੁਟਕੀ ਹੁੰਦੀ ਆ, ਚਮਚਾ ਡੰਡੀ ਵਾਲੇ ਪਾਸੇ 'ਚ ਪਾ ਕੇ ਉਹਨੂੰ ਕੱਢ ਕੇ ਦੁੱਧ ਵਿੱਚ ਜਾਂ ਪਾਣੀ 'ਚ ਘੋਲ ਕੇ ਪੀ ਲਓ।
ਹੂੰ। ਹਾਂਜੀ।
ਜਿੱਦਾਂ ਮੰਨ ਲਓ ਬਾਹਰ ਗਿਆ, ਗਲਤ ਖਾਧਾ ਗਿਆ ਕੋਈ ਤੇ ਪੇਟ ਖਰਾਬ ਹੋ ਗਿਆ, ਥੋੜ੍ਹੀ ਜਿਹੀ ਘੋਲ ਕੇ ਪੀ ਲਓ, ਅੱਧੇ ਘੰਟੇ ਬਾਅਦ ਵਾਕਿਆ ਠੀਕ ਸਭ ਕੁਝ ਹੋਏਗਾ।
ਜੀ।
ਇੱਦਾਂ ਚੀਜ਼ ਹੈਗੀ।
ਬਾਈ ਜੀ, ਜੇਕਰ ਕੋਈ ਵੀਡੀਓ ਦੇਖ ਕੇ ਤੁਹਾਡੇ ਤੋਂ ਮੰਗਵਾਉਣਾ ਚਾਹੁੰਦਾ ਹਲਦੀ ਹੈ ਨਾ, ਕਿਤੇ ਆਪਣੇ ਘਰ ਬੈਠਾ, ਤਾਂ ਦੱਸ ਦਿਓ ਕਿਸ ਤਰੀਕੇ ਨਾਲ ਭੇਜ ਦਿਓ, ਆਪਣਾ ਸੰਪਰਕ ਨੰਬਰ ਵੀ ਬੋਲ ਦਿਓ ਜੀ।
ਹਾਂਜੀ, ਅਸੀਂ ਜੇ ਕੋਈ ਬਾਹਰੋਂ ਸਾਨੂੰ ਕੋਈ ਫੋਨ ਕਰਦਾ ਵਾ ਜਾਂ ਕਿ ਜ਼ਰੂਰਤ ਪੈਂਦੀ, ਇਹਨੂੰ ਕੋਰੀਅਰ ਕਰ ਦਿੰਦੇ ਆ।
ਹਾਂਜੀ।
ਉਹਦੇ ਵਾਸਤੇ ਸਾਨੂੰ ਫੋਨ ਕਰ ਲੈਣ। ਸਾਡਾ ਮੇਰਾ ਫੋਨ ਨੰਬਰ ਹੈ 94632 26244, 94632 26244 ਫੋਨ ਨੰਬਰ ਤੇ ਸੰਪਰਕ ਕਰ ਲਿਓ।
ਜੀ। ਹਾਂਜੀ।
ਤੁਹਾਡੀ ਹਲਦੀ ਤੁਹਾਡੇ ਘਰ ਪਹੁੰਚ ਜੂਗੀ, ਤੁਹਾਨੂੰ ਕੋਰੀਅਰ ਕਰ ਦਿਆਂਗੇ, ਕੋਰੀਅਰ ਖਰਚੇ ਤੁਹਾਡੇ ਹੋਣਗੇ ਜੋ ਵੀ ਲੱਗੇਗਾ, ਤੇ ਹਲਦੀ ਤੁਹਾਨੂੰ ਮਿਲ ਜਾਏਗੀ।
ਹਾਂਜੀ। ਆਪਣਾ ਰੇਟ ਵੀ ਦੱਸ ਦਿਓ ਜੀ, ਕੀ ਰੇਟ ਹੈਗਾ ਹਲਦੀ ਦਾ?
ਰੇਟ ਜਿਹੜੀ ਹਲਦੀ ਸਿੰਪਲ ਹਲਦੀ ਆ, ਜਿਹੜੀ ਸਬਜ਼ੀ ਪਾਉਣ ਵਾਲੀ ਹੈ 250 ਰੁਪਏ ਕਿੱਲੋ ਆ, ਜਿਹੜੀ ਅੰਬਾ ਹਲਦੀ 1000 ਰੁਪਏ ਕਿੱਲੋ ਆ, ਜਿਹੜੀ ਕਾਲੀ ਹਲਦੀ 2000 ਰੁਪਏ ਕਿੱਲੋ ਆ।
ਹਾਂਜੀ। ਜੀ। ਜੀ, ਤੁਹਾਡਾ ਰੇਟ ਵੀ ਬਹੁਤ ਜਾਇਜ਼ ਹੈ ਨਾ, ਬਹੁਤ ਜਾਇਜ਼ ਹੈ।
ਜਿਹੜਾ ਜਾਇਜ਼ ਰੇਟ ਬਿਲਕੁਲ। ਜਿਹੜਾ ਸ਼ਹਿਦ 350 ਰੁਪਏ ਕਿੱਲੋ ਸ਼ਹਿਦ ਹੈਗਾ ਵਾ।
ਹਾਂਜੀ।
ਇਹ ਦਾਲਾਂ ਵਾ ਕੋਈ 120 ਰੁਪਏ, ਕੋਈ 100 ਰੁਪਏ ਕਿੱਲੋ ਦਾਲਾਂ ਵਾ। ਇਹ ਜੇ ਮੁਰੱਬੇ 150 ਰੁਪਏ ਕਿੱਲੋ ਵਾਲੇ ਮੁਰੱਬੇ ਸਾਡੇ ਕੋਲ ਹੁੰਦੇ।
ਦੋਸਤੋ, ਜਿਹੜੇ ਇਹ ਕਿਸਾਨ ਹੈਗੇ ਨੇ, ਇਹਨਾਂ ਨੂੰ ਆਪਾਂ ਪਰਸਨਲੀ ਜਾਣਦੇ ਹਾਂ ਹਨਾ, ਖੇਤੀ ਕਰਦੇ ਨੇ ਤੇ ਆਪ ਪ੍ਰੋਸੈਸਿੰਗ ਕਰਦੇ ਨੇ। ਆਪਣੇ ਚੈਨਲ ਤੇ ਉਹੀ ਕਿਸਾਨ ਦੀ ਤੁਸੀਂ ਵੀਡੀਓ ਦੇਖੋਗੇ ਜਿਹੜੇ ਮਿਹਨਤੀ ਹੈਗੇ ਨੇ ਤੇ ਮਿਲਾਵਟ ਰਹਿਤ ਜਿਹੜੀ ਫਸਲਾਂ ਉਹ ਤਿਆਰ ਕਰਦੇ ਨੇ। ਤੇ ਜਰੂਰ ਇਹਨਾਂ ਤੋਂ ਤੁਸੀਂ ਖਰੀਦ ਕੇ ਦੇਖੋ, ਇਹਨਾਂ ਦੀ ਕੁਆਲਿਟੀ ਦੇਖਿਓ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਸਮਾਂ ਦੇਣ ਦੇ ਲਈ।
ਤੇ ਮਿਹਰਬਾਨੀ, ਧੰਨਵਾਦ।